ਕਰਦੇ ਦੋ ਰਾਮ ਨੂੰ ਫਿਰ ਫੋਮ ਮਿਲਦੀ ਉਹਨਾਂ ਨੂੰ ਦਵਾ ਦਾ ਪਰੋਲ ਜਿਹੜੀ ਦਿੱਤੀ ਗਈ ਹੈ ਤੇ ਬੜੀ ਦੁੱਖ ਦੀ ਗੱਲ ਆ ਔਰ ਬੀਜੇਪੀ ਉਹਨਾਂ ਨੂੰ ਬਾਅਦ ਬਾਅਦ ਜਿਹੜੀ ਫੋਲ ਦੇ ਰਹੀ ਉਹ ਹਰਿਆਣੇ ਦੀ ਇਲੈਕਸ਼ਨ ਕਰਕੇ ਦੇ ਰਹੀ ਹੈ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀ ਚੋਣ ਔਰ ਬੀਜੇਪੀ ਜਿਹੜੀਆਂ ਉਹ ਜਾਣ ਬੁੱਝ ਕੇ ਫਨੂ ਦੇ ਆ ਕਰਦੀ ਹੈ ਮੈਂ ਬੀਏਪੀ ਦੀ ਸਕੱਤਿਆ ਚਾਂਦ ਜਿਹੜੀ ਦਿੰਦਾ ਕਰਦਾ ਉਹ ਮੈਂ ਉਹ ਸੁਣਦੇ ਕਿ ਸਾਡੇ ਸਿੱਖ ਜਵਾਤਾਂ ਦੇ ਨਾਲ ਉਹ ਬੀਜੇਪੀ ਛੇੜ ਰਹੀ ਹੈ ਉਹ ਜਿਹੜੇ ਪੰਜਾਬ ਦੇ ਬੀਜੇਪੀ ਦੇ ਲੀਡਰ ਹਨ ਉਹਨਾਂ ਨੂੰ ਇਹਦੇ ਖਿਲਾਫ ਜਿਹੜੀ ਆਵਾਜ਼ ਬਦਲਤ ਕਰਨੀ ਚਾਹੀਦੀ ਹੈ ਜਿਹੜੇ ਲੀਡਰ ਆਪਣੇ ਆਪ ਨੂੰ ਬੀਜੇਪੀ ਜਾ ਕੇ ਸਿੱਖ ਲੀਡਰ ਕਹਿੰਦੇ ਹਨ ਉਹਨਾਂ ਦੀ ਮਨੂ ਸਭੀ ਲੱਗੀ ਵੀ ਉਹ ਕਿੱਥੇ ਹੈ ਅਰ ਇਦਾਂ ਕਿਸੇ ਮੁੱਜਮ ਨੂੰ ਕਤਲ ਦੇ ਮੁੱਜਮ ਨੂੰ ਇਹਨੂੰ ਉਮਰਕਾਹ ਦੀ ਸਜ਼ਾ ਹੋਈ ਆ ਬਾਅਦ ਬਾਅਦ ਦੋ ਦੋ ਮਹੀਨੇ ਬਾਅਦ ਉਹਨੂੰ ਬਾਹਰ ਦੇਣਾ ਇਹ ਸਾਰਾ ਪੋਲਿਟਿਕਲ ਡਰਾਮਾ ਜਿਹੜਾ ਜਦੋਂ ਆਮਰ ਨੇ ਇਹ ਫਰੋਮ ਮਿਲਿਆ ਇਹਦੀ ਉਹਨਾਂ ਨੂੰ ਦਵਾਦਾ ਆ ਪਰੋਲ ਜਿਹੜੀ ਦਿੱਤੀ ਗਈ ਹੈ ਇਹ ਬੜੀ ਦੁੱਖ ਦੀ ਗੱਲ ਹੈ ਔਰ ਬੀਜੇਪੀ ਉਹਨਾਂ ਨੂੰ ਬਾਅਦ ਬਾਅਦ ਜਿਹੜੀ ਪਰੋਲ ਦੇ ਰਹੀ ਉਹ ਹਰਿਆਣੇ ਦੀ ਇਲੈਕਸ਼ਨ ਕਰਕੇ ਦੇ ਰਹੀ ਹੈ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀ ਚੋਣ ਔਰ ਬੀਜੇਪੀ ਜਿਹੜੀ ਆ ਉਹ ਜਾਣ ਬੁੱਝ ਕੇ ਫਨੂ ਦੇ ਆਕਰਦੀ ਹੈ ਮੈਂ ਵੀ ਇਹ ਵੀ ਦੇ ਸਕਤੀਆ ਚਾਂਦ ਜਿਹੜੀ ਦਿੰਦਾ ਕਰਦਾ ਔਰ ਮੈਂ ਉਹ ਸਮਝਦਾ ਕਿ ਸਾਡੇ ਸਿੱਖ ਜਵਾਨਾਂ ਦੇ ਨਾਮ ਉਪੀ ਜੀਪੀ ਖੇਡ ਰਹੀ ਹੈ ਉਹ ਜਿਹੜੇ ਪੰਜਾਬ ਦੇ ਬੀਜੇਪੀ ਦੇ ਲੀਡਰ ਹੈ ਉਹਨਾਂ ਨੂੰ ਇਹਦੇ ਖਿਲਾਫ ਜਿਹੜੀ ਆਵਾਜ਼ ਬਦਲਤ ਕਰਨੀ ਚਾਹੀਦੀ ਹੈ ਜਿਹੜੇ ਲੀਡਰ ਆਪਣੇ ਆਪ ਨੂੰ ਬੀਜੇਪੀ ਜਾ ਕੇ ਸਿੱਖ ਲੀਡਰ ਕਹਿੰਦੇ ਆ ਉਹਨਾਂ ਦੀ ਮੈਨੂੰ ਸਭ ਨੂੰ ਲੱਗੀ ਵੀ ਉਹ ਕਿੱਥੇ ਆ ਔਰ ਇਦਾਂ ਕਿਸੇ ਮੁੱਤਲ ਨੂੰ ਕਤਲ ਦੇ ਮੁੱਤਲ ਨੂੰ ਇਹਨੂੰ ਉਮਰ ਤੱਕ ਦੀ ਸਜ਼ਾ ਹੋਈ ਆ ਬਾਅਦ ਬਾਅਦ ਦੋ-ਦੋ ਮਹੀਨੇ ਬਾਅਦ ਉਹਨੂੰ ਬਾਹਰ ਦਿਓਣਾ ਇਹ ਸਾਰਾ ਪੋਲਿਟਿਕਲ ਡਰਾਮਾ ਕਿਹਾ ਜਾਂਦਾ ਜੀ ਰਾਮਨ ਨੂੰ ਫਿਰ ਫੋਮ ਮਿਲਦੀ ਇਹਦੀ ਉਹਨੂੰ ਦਵਾਦਾ ਆ ਪਾਰੋਲ ਜਿਹੜੀ ਦਿੱਤੀ ਗਈ ਹੈ ਇਹ ਬੜੀ ਦੁੱਖ ਦੀ ਗੱਲ ਆ ਔਰ ਬੀਜੇਪੀ ਉਹਨੂੰ ਬਾਅਦ ਬਾਅਦ ਜਿਹੜੀ ਪਾਰੋਲ ਦੇ ਰਹੀ ਉਹ ਹਰਿਆਣੇ ਦੀ ਇਲੈਕਸ਼ਨ ਕਰਕੇ ਦੇ ਰਹੀ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀ ਚੋਣ ਔਰ ਬੀਜੇਪੀ ਜਿਹੜੀ ਆ ਉਹ ਜਾਣ ਪੁੱਝ ਕੇ ਉਹ ਨੂੰ ਇਹ ਆ ਕਰਦੀ ਹੈ ਮੈਂ ਬੀਏਪੀ ਦੀ ਇਸ ਕਟਿਆ ਚਾਂਦ ਜਿਹੜੀ ਦਿਂਦਾ ਕਰਦਾ ਔਰ ਮੈਂ ਉਹ ਸਭ ਦੇ ਕੇ ਸਾਡੇ ਸਿੱਖ ਦੇ ਜਵਾਬਤਾ ਦੇ ਨਾਲ ਉਹ ਬੀਜਪੀ ਛੇੜ ਲਈ ਹੈ ਔਰ ਜਿਹੜੇ ਪੰਜਾਬ ਦੇ ਬੀਜਪੀ ਦੇ ਲੀਡਰ ਉਹਨਾਂ ਨੂੰ ਇਹਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਜਿਹੜੇ ਲੀਡਰ ਆਪਣੇ ਆਪ ਨੂੰ ਬੀਜਪੀ ਜਾ ਕੇ ਸਿੱਖ ਲੀਡਰ ਕਹਿੰਦੇ ਆ ਉਹਨਾਂ ਦੀ ਵੀ ਨੂੰ ਸਭ ਨੂੰ ਲੱਗੀ ਵੀ ਉਹ ਕਿੱਥੇ ਆ ਔਰ ਇਦਾਂ ਕਿਸੇ ਮੁੱਜਮ ਨੂੰ ਕਤਲ ਦੇ ਮੁੱਜਮ ਨੂੰ ਇਹਨੂੰ ਉਮਰ ਤੇ ਆ ਦੀ ਸਜ਼ਾ ਹੋਈ ਆ ਬਾਅਦ ਬਾਅਦ 2 ਮਹੀਨੇ ਬਾਅਦ ਉਹਨੂੰ ਬਾਹਰ ਦੇਉਣਾ ਤੇ ਸਾਡਾ ਪੋਲਿਟਿਕਲ ਡਰਾਮਾ ਕਿਹੜਾ ਜਿਹੜਾ ਰਾਮ ਰਿੰਨੂ ਫੇਰ ਫੋਮ ਮਿਲਦੀ ਹੈ ਇਹਦੀ ਉਹਨੂੰ ਦਵਾਦਾ ਪਾਰੋਲ ਜਿਹੜੀ ਦਿੱਤੀ ਗਈ ਹੈ ਇਹ ਬੜੀ ਦੁੱਖ ਦੀ ਗੱਲ ਆ ਔਰ ਬੀਜੇਪੀ ਉਹਨੂੰ ਬਾਅਦ ਬਾਅਦ ਜਿਹੜੀ ਪਾਰੋਲ ਦੇ ਰਹੀ ਉਹ ਹਰਿਆਣੇ ਦੀ ਇਲੈਕਸ਼ਨ ਕਰਕੇ ਦੇਦੀ ਹੈ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀ ਚੋਣ ਔਰ ਬੀਜੇਪੀ ਜਿਹੜੀਆਂ ਉਹ ਜਾਣ ਬੁੱਝ ਕੇ ਫਨੂ ਦੇ ਆ ਕਰਦੀ ਹੈ ਮੈਂ ਬੀਏਪੀ ਦੀ ਇਸ ਕੱਟਿਆ ਚਾਲ ਜਿਹੜੀ ਦਿਂਦਾ ਕਰਦਾ ਔਰ ਮੈਂ ਉਹ ਸਮਝਦੇ ਕਿ ਸਾਡੇ ਸਿੱਖ ਦੇ ਜਵਾਨਤਾ ਦੇ ਨਾਮ ਉ ਬੀਜੇਪੀ ਖੇਡ ਰਹੀ ਹੈ ਔਰ ਜਿਹੜੇ ਪੰਜਾਬ ਦੇ ਬੀਜੇਪੀ ਦੇ ਲੀਡਰ ਹਨ ਉਹਨਾਂ ਨੂੰ ਇਹਦੇ ਖਿਲਾਫ ਜਿਹੜੀ ਆਵਾਜ਼ ਬਦਲਤ ਕਰਨੀ ਚਾਹੀਦੀ ਹੈ ਜਿਹੜੇ ਲੀਡਰ ਆਪਣੇ ਆਪ ਨੂੰ ਬੀਜੇਪੀ ਜਾ ਕੇ ਸਿੱਖ ਲੀਡਰ ਕਹਿੰਦੇ ਹਨ ਉਹਨਾਂ ਦੀ ਵੀ ਨੂੰ ਸਭ ਨੂੰ ਲੱਗੀ ਪਈ ਉਹਨਾਂ ਕਿੱਥੇ ਹੈ ਔਰ ਇਦਾਂ ਕਿਸੇ ਮੁੱਦਮ ਨੂੰ ਕਤਲ ਦੇ ਮੁੱਦਮ ਨੂੰ ਇਹਨੂੰ ਉਮਰਦਿਆਂ ਦੀ ਸਜ਼ਾ ਹੋਈ ਆ ਬਾਅਦ ਬਾਅਦ ਦੋ ਦੋ ਮਹੀਨੇ ਬਾਅਦ ਉਹਨੂੰ ਬਾਹਰ ਦੇਉਣਾ ਇਹ ਸਾਰਾ ਪੋਲਿਟਿਕਲ ਡਰਾਮਾ ਕਿਹੜਾ ਜਿਹੜਾ ਰਾਮਨ ਨੂੰ ਫੇਰ ਫੋਮ ਮਿਲਦਾ ਹੈ ਨਹੀਂ ਨਹੀਂ ਉਹਨੂੰ ਦਵਾਦਾ ਆ ਪਰੋਲ ਜਿਹੜੀ ਦਿੱਤੀ ਗਈ ਹੈ ਇਹ ਬੜੀ ਦੁੱਖ ਦੀ ਗੱਲ ਆ ਔਰ ਬੀਜੇਪੀ ਉਹਨੂੰ ਬਾਅਦ ਬਾਅਦ ਜਿਹੜੀ ਪਰੋਲ ਦੇ ਰਹੀ ਉਹ ਹਰਿਆਣੇ ਦੀ ਇਲੈਕਸ਼ਨ ਕਰਕੇ ਦੇ ਰਹੀ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀ ਚੋਣ ਔਰ ਬੀਜੇਪੀ ਜਿਹੜੀ ਆ ਉਹ ਜਾਣ ਬੁੱਝ ਕੇ ਫਨੂਦਿਆ ਕਰਦੀ ਹੈ ਮੈਂ ਬੀਏਪੀਡੀ ਇਸ ਕੱਟਿਆ ਚਾਂਦ ਜਿਹੜੀ ਦਿੰਦਾ ਕਰਦਾ ਔਰ ਮੈਂ ਉਹ ਸਮਝਦਾ ਕਿ ਸਾਡੇ ਸਿੱਖ ਜਵਾਤਾਂ ਦੇ ਨਾਲ ਉਹ ਬੀਜਪੀ ਛੇੜ ਰਹੀ ਹੈ ਉਹ ਜਿਹੜੇ ਪੰਜਾਬ ਦੇ ਬੀਜਪੀ ਦੇ ਲੀਡਰ ਹੈ ਉਹਨਾਂ ਨੂੰ ਇਹਦੇ ਖਿਲਾਫ ਜਿਹੜੀ ਆਵਾਜ਼ ਬਦਲਤ ਕਰਨੀ ਚਾਹੀਦੀ ਹੈ ਜਿਹੜੇ ਲੀਡਰ ਆਪਣੇ ਆਪ ਨੂੰ ਬੀਜਪੀ ਜਾ ਕੇ ਸਿੱਖ ਲੀਡਰ ਕਹਿੰਦੇ ਹਨ ਉਹਨਾਂ ਦੀ ਵੀ ਨੂੰ ਸਭ ਨੂੰ ਲੱਗੀ ਪਈ ਉਹ ਕਿੱਥੇ ਹੈ ਔਰ ਇਦਾਂ ਕਿਸੇ ਮੁਜੱਬ ਨੂੰ ਕਤਲ ਦੇ ਮੁਜੱਬ ਨੂੰ ਇਹਨੂੰ ਉਮਰਤਿਆਂ ਦੀ ਸਜ਼ਾ ਹੋਈ ਆ ਬਾਅਦ ਬਾਅਦ ਦੋ ਦੋ ਮਹੀਨੇ ਬਾਅਦ ਉਹਨੂੰ ਬਾਅਦ ਦੇਣਾ ਇਹ ਸਾਰਾ ਪੋਲਿਟਿਕਲ ਡਰਾਮਾ